ਠੀਕ ਹੈ ਨਾ?
ਸਵੇਰ ਦੇ ਗੁੱਡ ਮਾਰਨਿੰਗ ਜੀ। ਪੈਕਿੰਗ ਸ਼ੈਕਿੰਗ ਹੋਣ ਲੱਗ ਗਈ ਹੈ। ਅੱਜ ਤਰੀਕ ਹੈਗੀ ਹੈ 28 ਫਰਵਰੀ 2024 ਤੇ ਠੰਡ ਦਾ ਲੈਵਲ ਦੇਖੋ, 1, 2, 3, 4। ਮੈਂ ਕਹਿੰਦਾ ਇੱਥੇ ਬੰਦੇ ਸੀਗੇ ਅਸੀਂ ਚਾਰ ਤੇ ਕੰਬਲ ਹੋਣਗੇ 20-22।
ज्यादा ही।
ਜ਼ਿਆਦਾ ਹੋਣਗੇ ਨਾ।
एक एक रूम में 20-20 कंबल था।
खाएंगे पराठे लेके आ रहे।
लेके आ रहे हैं, वहीं खाते गरम गरम, वहीं थोड़ा बाद में
भैया, आपके ऑफिस में ही खाएंगे गर्मा गर्म।
वहीं चल रहे हैं, वही आ रहे हैं, वही आ रहे हैं, हाँ, वही आ रहे हैं।
ਨਾਸ਼ਤਾ ਨੂਸਤਾ ਹੋ ਰਿਹਾ ਤਿਆਰ।
वहीं चलते हैं, बाद में आके पैकिंग
ਤੇ ਬਾਹਰ ਦਾ ਮਾਹੌਲ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਆਹ ਬਾਹਰ ਦਾ ਮਾਹੌਲ ਆ, ਦੇਖੋ, ਮਤਲਬ ਘੈਂਟ ਗੱਲਬਾਤ ਆ ਪੂਰੀ। ਤੇ ਠੰਡ ਇੱਥੇ ਮਾਈਨਸਾਂ ਚ ਹੋਈ, ਇਹ ਨਹੀਂ ਪਤਾ ਵੀ ਕਿੰਨੇ ਮਾਈਨਸਾਂ ਚ ਹੋਈ। ਤੇ ਵਧੀਆ ਗੱਲਬਾਤ ਆ। ਦੇਖੋ, ਹੋਟਲ ਸੋਹਣਾ ਏ। ਸਿੱਧਾ ਚੱਲਦੇ ਹਾਂ ਆਪਾਂ ਤੁਹਾਨੂੰ ਲੈ ਕੇ। भाई जी, गुड मॉर्निंग। कैसे हो सब लोग? और ठीक हो? बढ़िया सर, बढ़िया। ਲੈ ਵੀ ਇੱਥੇ ਆਪਾਂ ਰੁਕੇ ਸੀਗੇ, ਖਾਣਾ ਨਾਸ਼ਤਾ ਆਪਣਾ ਆ ਗਿਆ। ਸਿੰਬਾ ਕਹਾਂ ਹੈ, ਸਿੰਬਾ? ਅੱਛਾ।
चप्पल पहना तो
ਨਾਸ਼ਤਾ ਨੂਸਤਾ ਕਰ ਲਿਆ ਬਾਈ, ਤੇ ਠੰਡ ਇੰਨੀ ਜ਼ਿਆਦਾ ਕਿ ਅਜੇ ਬਾਹਰ ਜਾਣ ਨੂੰ ਜੀ ਨਹੀਂ ਕਰਦਾ ਪਿਆ।
इसमें क्या हुआ, अंदर जो भी ठंडा था इंटैक्ट हो गया।
ਅੱਗ ਬਾਲਣ ਦਾ ਤਰੀਕਾ ਦੇਖੋ, ਚੀੜ ਦੀ ਲੱਕੜੀ ਆ, ਮਾੜੀ ਜਿਹੀ ਬੱਤੀ ਲਾਈ ਤੇ ਨਾਲ ਦੀ ਨਾਲ ਅੱਗ ਸਟਾਰਟ।
हीटर लगाना चाहिए और उसका रेट बढ़ा देना चाहिए, लेकिन वो हीटर यहाँ मजा नहीं आएगा, यही ज्यादा बेटर है।
नहीं, हीटर से तो ये अच्छा है।
हीटर क्लोज सरफेस के लिए बिल्कुल, ये क्लोज नहीं, ओपन।
इसका भी एक्सपीरियंस ले लिया आज तक।
ये वाला तो
ये बहुत जबरदस्त चीज है।
होटलों में ना, पता है क्या लगा, गुलमर्ग के होटल में और सारा लकड़ी का बना हुआ, ऑटोमेटिक हीटिंग वाला सब जगह लगा हुआ, वहाँ एसी की तरह।
ਸਮਾਂ ਖਾਸਾ ਹੋ ਗਿਆ। ਟਾਈਮ ਕਿਤਨਾ ਹੋ ਗਿਆ? 11?
ਟਾਈਮ ਵੱਜ ਗਏ ਭਾਈ, 11 ਵੱਜ ਗਏ ਜੀ।
11 ਵੱਜ ਗਏ ਨੇ ਜੀ। ਨਿਕਲਦੇ ਨਿਕਲਾਂਦੇ ਠੰਡ ਦੇ ਵਿੱਚ ਪਹਿਲਾਂ ਨਾਸ਼ਤਾ ਨੂਸਤਾ ਕਰਦੇ ਰਹੇ ਤੇ ਹੁਣ ਉੱਪਰ ਇੱਕ ਮੰਦਿਰ ਹੈ ਜਿੱਥੇ ਕੁੰਡ ਵੀ ਹੈ ਤੇ ਉਹ ਕੁੰਡ ਵੱਲ ਆਪਾਂ ਚੱਲਦੇ ਹਾਂ। ਤੇ ਸਵੇਰ ਦਾ ਮਾਹੌਲ ਤੁਸੀਂ ਦੇਖ ਲਓ। ਬਾਈ ਆਪਾਂ ਨੂੰ ਹੋਰ ਮਿਲ ਗਏ ਸੀਗੇ, ਆਪਣੇ ਹਰਿਆਣਾ ਤੋਂ ਹੀ ਨੇ। ਤੇ ਬਰਫ਼ ਦੇਖੋ ਤੁਸੀਂ, ਵਿਊ ਚੈੱਕ ਕਰੋ। ਆ ਪਿੱਛੇ ਦਾ ਵਿਊ ਤੇ ਉਹੀ ਜੋ ਹਮੇਸ਼ਾ ਹਰ ਟਰੈਕ ਤੇ ਹੁੰਦਾ ਹੈ ਕਿ ਹਰ ਟਰੈਕ ਦੇ ਨਾਲ ਇੱਕ ਕੁੱਤਾ ਨਾਲ ਜ਼ਰੂਰ ਮਿਲੇਗਾ, ਮਿਲੇਗਾ।
ਹਾਲ ਫਿਲਹਾਲ ਦੀ ਘੜੀ ਦੇ ਵਿੱਚ ਇੱਥੇ ਬਰਫ਼ ਜ਼ਿਆਦਾ ਅਜੇ, ਤੇ ਹੋਰ 15 ਤੋਂ 20 ਦਿਨ ਬਾਅਦ ਇੱਥੇ ਟਰੈਕ ਪੂਰਾ ਖੁੱਲ੍ਹ ਜਾਣਾ ਚੰਗੀ ਤਰ੍ਹਾਂ। ਤੇ ਟਰੈਕ ਲਈ ਉਹ ਬਾਈ ਤਿਆਰੀਆਂ ਕਰੀ ਜਾਂਦੇ ਨੇ, ਨਵੇਂ ਨਵੇਂ तंबू बनाने के लिए। कैंपिंग की तैयारियां हो रही हैं।
कैंपिंग की तैयारी हो रही है भाई जी।
Okay, okay. ਬਹੁਤ ਸਾਲ ਪਹਿਲਾਂ, ਮਤਲਬ ਜਿਹੜੇ ਕੁੰਡ ਦੀ ਗੱਲ ਕਰਦੇ ਸੀਗੇ, ਆਹ ਦੇਖੋ, ਉਹ ਕੁੰਡ ਇੱਥੇ ਹੁੰਦਾ ਸੀਗਾ, ਮਤਲਬ ਇੱਕ ਤਲਾਬ ਟਾਈਪ ਹੁੰਦਾ ਸੀਗਾ। ਤੇ ਕੀ ਹੋਇਆ ਕਿ ਇੱਥੋਂ ਦੀ ਜਿਹੜੀ ਪੰਚਾਇਤ ਹੈ, ਬਰਸੈਨੀ ਚੋਂ ਆਉਂਦਾ, ਪਤਾ ਨਹੀਂ ਨਕਟਲ ਚੋਂ ਆਉਂਦਾ, ਉੱਥੋਂ ਦੀ ਪੰਚਾਇਤ ਨੇ ਇੱਥੋਂ ਦਾ ਜਿਹੜਾ ਤਲਾਬ ਸੀ ਨਾ, ਉਹ ਤਲਾਬ ਤੋੜਤਾ। ਅੱਗੇ ਤਲਾਬ ਦੇ ਵਿੱਚ ਆ ਕੇ ਲੋਕ ਇਸ਼ਨਾਨ ਕਰਦੇ ਸੀਗੇ। ਕੋਈ ਇਸ਼ੂ ਸੀ, ਕਹਿੰਦੇ ਸੀਗੇ ਮਤਲਬ ਬਾਹਰੋਂ ਲੋਕ ਆਉਂਦੇ ਨੇ, ਗੰਦ ਪਾਉਂਦੇ ਨੇ, ਐਸਾ ਕੁਛ। ਤੇ ਉਸ ਕਰਕੇ ਤਲਾਬ ਦਿੱਤਾ ਤੋੜ ਤੇ ਆਹ ਝਰਨਾ ਟਾਈਪ ਆ, ਉੱਪਰੋਂ ਪੈਪਾਂ ਲਾਈਆਂ ਨੇ ਤੇ ਪੈਪਾਂ ਥਾਣੀ ਲੋਕ ਇਸ਼ਨਾਨ ਕਰਦੇ ਨੇ। ਤੇ ਢਾਬੇ ਢੁੱਬੇ ਚੰਗੇ ਨੇ ਇੱਥੇ।
बहुत गर्म, बहुत गर्म, बहुत गर्म पानी है।
पानी गर्म है क्या?
पानी गर्म, बिल्कुल गर्म।
अरे हाँ, ਪਾਣੀ ਬਹੁਤ ਗਰਮ ਹੈ। ਚਾਰ ਬੰਦਿਆਂ ਦੀ ਟੀਮ ਆ ਸਾਡੀ। तुम दो उधर से जाओ, तुम दो उधर से जाओ, हम इधर से जाएंगे। ਦੋ ਚੱਲੇ ਨੇ ਉਧਰੋਂ ਤੇ ਦੋ ਇਧਰੋਂ ਜਾ ਰਹੇ ਨੇ ਉੱਪਰ। ਤੇ ਚੈੱਕ ਕਰੋ ਤੁਸੀਂ। ਠੰਡੀ ਹਵਾ ਚੱਲਦੀ ਹੈ। ਆਵਾਜ਼ ਮੇਰੀ ਬਦਲੀ ਪਈ ਆ। ਰਾਤ ਇੱਥੇ ਟੈਂਪਰੇਚਰ ਸੀਗਾ -19, -19 ਟੈਂਪਰੇਚਰ ਸੀਗਾ। ਤੇ क्या हुआ? इधर से आ जाओ, इधर से। ਹਾਂ, ਤੇ ਗੱਲ ਕਰਦੇ ਸੀ ਆਪਾਂ ਟੈਂਪਰੇਚਰ ਦੀ, -19 ਟੈਂਪਰੇਚਰ ਸੀਗਾ। ਸੱਤ ਅੱਠ ਕੰਬਲ ਲਏ ਸੀਗੇ, ਨਿੰਦਰ ਆ ਗਈ। ਖੈਰ, ਰਾਤ ਨੂੰ ਠੰਡ ਨਹੀਂ ਲੱਗੀ। ਤੇ ਸਾਹਮਣੇ ਖੀਰ ਗੰਗਾ ਇੱਕ ਮੰਦਰ ਹੈ, ਇਹ ਵਾਲਾ। ਆਪਾਂ ਉਸ ਮੰਦਰ ਤੇ ਜਾ ਰਹੇ ਹਾਂ ਤੇ ਉੱਥੇ ਜਾ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਤੇ ਮਾਹੌਲ ਦੇਖੋ ਇੱਥੋਂ ਦਾ, ਆਪਣੇ ਨਾਲ ਦੇ ਬਾਈ ਆ ਗਏ, क्या बात है।
ਲਓ ਜੀ, ਜਿਹੜੇ ਆਪਾਂ ਮੰਦਿਰ ਦੀ ਗੱਲ, ਆਹ ਦੇਖੋ, ਬਰਫ਼ ਦਾ ਲੈਵਲ ਚੈੱਕ ਕਰੋ।
यहाँ तक पाँव नीचे और ये है वो खड्डा, वो खड्डा है।
ਆਹ ਦੇਖੋ। ਤੇ ਜਿਹੜੇ ਮੰਦਿਰ ਤੇ ਆਪਾਂ ਆ ਰਹੇ ਸੀਗੇ, ਇਹ ਮੰਦਿਰ ਸ਼ਿਵ ਜੀ ਮਹਾਰਾਜ ਦਾ ਨਾ?
शिव जी का है।
ਸ਼ਿਵ ਜੀ ਦਾ ਮੰਦਿਰ ਹੈ। ਮੰਦਿਰ ਦੀ ਐਂਟਰੈਂਸ। कृपया शिवलिंग को ना छुएं।
हाँ जी, बिल्कुल ना।
ठीक है जी। तो मत्था टेकते हैं। जय हो। हाँ, ਮੰਦਿਰ ਹੈ ਜੀ ਅੰਦਰੋਂ। ਆਓ ਜੀ, ਮੱਥਾ ਟੇਕੋ। ਤੇ ਇਸ ਤੋਂ ਉੱਪਰ ਵੀ ਮੇਬੀ ਕੋਈ ਟਰੈਕ ਹੋਏਗਾ, ਆਪਾਂ ਨੂੰ ਪਤਾ ਨਹੀਂ।
थोड़ा सा ऊपर जा सकते हैं।
जा सकते हैं?
देखते हैं।
हाँ, तो ਆਪਾਂ ट्राई करते हैं ऊपर जाने की।
जितना जा सकते हैं, उसके बाद सीधा नीचे।
सुनो।
हाँ।
खीर गंगा
ਦਾ ਇਤਿਹਾਸ ਕੀ ਆ? ਲੋਕ ਵੱਖ-ਵੱਖ ਇਤਿਹਾਸ ਦੱਸਦੇ ਨੇ। ਜਿਹੜਾ ਇੱਥੇ ਇਤਿਹਾਸ ਲਿਖਿਆ ਹੋਇਆ, ਉਹ ਮੈਂ ਦਿਖਾਣਾ ਤੁਹਾਨੂੰ। ਖੀਰ ਗੰਗਾ ਤੀਰਥ ਸਥਾਨ ਕੀ ਕਥਾ ਕਾ ਮਹੱਤਵ। ਇਹ ਮੈਂ ਤੁਸੀਂ ਪੌਜ਼ ਕਰਕੇ ਪੜ੍ਹ ਲੈਣਾ, ਮੈਂ ਫਿਲਹਾਲ ਇਹਨੂੰ ਵੀਡੀਓ 'ਚ ਲੈ ਰਿਹਾ। ਤੇ ਹੁਣ ਆਪਾਂ ਚੱਲਦੇ ਆਂ, ਇੱਕ ਗੁਫਾ ਦੱਸਦੇ ਨੇ ਇੱਥੇ, ਤੇ ਦੇਖਦੇ ਆਂ ਜੇ ਗੁਫਾ ਵੈਸੇ ਬੰਦ ਏ, ਜੇ ਗੁਫਾ ਤੱਕ ਜਾਇਆ ਗਿਆ ਤੇ ਆਪਾਂ ਜਾਵਾਂਗੇ।
बना लेना।
One, two, three, ready. अभी उठा जा सकता है।
हो गया, हो गया।
ਤੇ ਜੇ ਆਪਾਂ ਗੱਲ ਕਰੀਏ ਇਸ ਟਰੈਕ ਦੀ, ਖੀਰ ਗੰਗਾ ਵਾਲੇ ਟਰੈਕ ਦੀ, ਤਾਂ ਇੱਥੇ ਕੀ ਆ, ਇਹ ਟਰੈਕ ਕਾਫੀ ਫੇਮਸ ਹੋ ਗਿਆ ਹੈ, ਲਾਈਕ ਖੀਰ ਗੰਗਾ ਤੱਕ। ਖੀਰ ਗੰਗਾ ਇਸ ਤੋਂ ਅੱਗੇ ਇਹੀ ਟਰੈਕ ਅੱਗੇ ਜਾਂਦਾ ਹੈ ਮਾਨਤਲਾਈ 1, ਅੱਗੇ ਨਿਕਲ ਜਾਂਦਾ ਹੈ ਆਪਣਾ ਪਿਨ ਪਾਰਵਤੀ ਵੈਲੀ, ਤੇ ਇਹ ਨਿਕਲ ਜਾਂਦਾ ਸਿੱਧਾ ਪਿਨ ਪਾਰਵਤੀ ਤੋਂ ਕਾਜਾ। ਤੇ ਟਰੈਕ ਹੁੰਦਾ ਹੈ ਜਿਹੜਾ ਪੂਰਾ ਹੁੰਦਾ ਹੈ, ਇਹ ਹੁੰਦਾ ਹੈ ਅਗਸਤ ਸਤੰਬਰ ਚੋਂ। ਮਾਨਸੂਨ ਨੂੰ ਅੱਗੇ ਪਿੱਛੇ ਦੇਖ ਕੇ ਕਰਨਾ ਪੈਂਦਾ ਹੈ ਟਰੈਕ, ਕਿਉਂਕਿ ਇਸ ਟਾਈਮ ਤਾਂ ਇਹ ਹੋ ਹੀ ਨਹੀਂ ਸਕਦਾ। ਇੱਥੇ ਆਪਾਂ 2770, 2805 ਸਮਥਿੰਗ ਤੇ ਖੜ੍ਹੇ ਹਾਂ ਤੇ ਇੱਥੇ ਇੰਨੀ ਜ਼ਿਆਦਾ ਬਰਫ਼ ਹੈ ਤੇ ਉੱਤੇ ਤਾਂ ਬੰਦ ਹੈ ਨਾ ਬਿਲਕੁਲ, ਸਾਰੇ ਰਸਤੇ ਬੰਦ ਨੇ। ਤੇ ਉੱਪਰ ਟੀਸੀ ਦੇਖੋ ਤੁਸੀਂ, ਚੋਟੀ। ਇਹ ਆਹ ਗੱਲਬਾਤ ਆ। ਤੇ ਮੁੰਡੇ ਫਨ ਸ਼ਨ ਕਰੀ ਜਾਂਦੇ ਨੇ, ਵੀਡੀਓ ਬਣਾਈ ਜਾਂਦੇ ਨੇ, ਦੱਬਦੇ ਨਹੀਂ ਅੱਜ, ਨਜ਼ਾਰੇ ਲਈ ਜਾਂਦੇ ਨੇ।
ले यार, अभी से ले रहा है।
साइड से, थोड़ा इस साइड से।
सो ये अब आप देखेंगे, कुछ एक्सपेरिमेंट करेंगे ये अपने व्लॉग के लिए, कुछ स्पेशल।
हाँ, दिख रहा है।
अपने दोस्तों के लिए, अपने व्लॉगर्स जितने भी हमारे दर्शक हैं, उन सब के लिए कुछ स्पेशल करने जा रहे हैं। खीर गंगा की बिल्कुल टॉप पर हैं। मंदिर माता शिव, अपना शिव शंकर जी, भोले शंकर जी का मंदिर भी है और यहीं पर है। और इसमें टेम्परेचर लगभग माइनस के आसपास ही है।
-10।
-10 है और सूरज देवता भी।
ਮਸਤੀ ਦਾ ਲੈਵਲ ਇੰਨਾ ਵੱਧ ਚੁੱਕਿਆ ਹੈ ਕਿ ਘੰਟਾ ਇੱਕ ਹੋ ਗਿਆ ਕਿ ਇਹਨਾਂ ਦੀਆਂ ਮਸਤੀਆਂ ਨਹੀਂ ਰੁਕਦੀਆਂ ਪਈਆਂ। ਰਿਟਾਇਰਡ ਫੌਜੀ ਨੇ ਅਫਸਰ ਸਾਹਿਬ, ਅੱਜ ਮੂਡ 'ਚ ਨੇ ਪੂਰੇ।
शाहरुख खान के।
ਓ ਮਾਈ ਗੋਡ, ਓਏ ਹੋਏ ਹੋਏ, क्या बात है! ਜਾਓ।
अरे खड़े रहो।
ਬਹੁਤ ਵਧੀਆ, ਘੈਂਟ, ਪੂਰਾ ਰੰਗਾ ਰੰਗ ਮਾਹੌਲ।
<laughs> मजे आए लेकिन आप लोगों के साथ।
आपके साथ यार बहुत मजा आया सही में।
मस्ती करने के लिए तो सभी आते हैं।
हाँ, अगर हम दो जने होते तो थोड़े बोरिंग हो जाते, अब चार जने हो गए तो मजा आ गया।
भाई, जितने लोग बढ़ते हैं उतना।
हाँ, सही में हाई लेवल की फोटोग्राफी हो रही है।
देखो, मेरे को तो।
खतरनाक चीज। ਆ ਦੇਖੋ। ਤਿਆਰੀਆਂ ਸ਼ਿਆਰੀਆਂ ਕੰਪਲੀਟ।
भी ये भरवाओ।
ਤੇ ਪਾਣੀ ਦੀ ਬੋਤਲਾਂ ਭਰਵਾ ਕੇ ਤੇ ਆਪਾਂ Kheer Ganga track ਨੂੰ, ਟੌਪ ਨੂੰ ਯਾਨੀ ਕਿ ਅਲਵਿਦਾ ਕਹਿ ਕੇ ਜਾ ਰਹੇ ਹਾਂ। ਤੇ ਫਿਰ ਮਿਲਾਂਗੇ ਕਦੇ ਮੌਕਾ ਮਿਲਿਆ ਤਾਂ। ਪਾਣੀ ਲੈ ਲਈਏ ਆਪਾਂ। ਉਹ ਹਿਸਾਬ ਕਿਤਾਬ ਹੈ ਇੱਥੋਂ ਦਾ। ਚਲੇ ਕਿਚਨ ਦਿਖਾ ਦਿੰਦਾ ਮੈਂ ਤੁਹਾਨੂੰ ਬਾਈਆਂ ਦੀ। ਆ ਕਿਚਨ ਹੈ, ਇੱਥੇ ਬਣਾਉਂਦੇ ਨੇ ਖਾਣਾ ਪੀਣਾ। यहीं तैयार करते हैं आप खाना पीना है? क्या बना रहे हो आज? मुर्गा मर्गा तो नहीं बना रहे? देख लो, अगर मुर्गा बना रहे हैं तो हम रुक जाएंगे। अच्छा, मुर्गा मिलता नहीं, राजमा बना रहे हो हैं आज? राजमा चावल, चलो अच्छा है। चलो ठीक है भाई जी, अलविदा, मिलेंगे आपको फिर कभी। धन्यवाद आपका बहुत बहुत। ठीक है सर, ਓਕੇ। ਲਓ ਜੀ, ਪਾਣੀ ਦੀ ਬੋਤਲ ਆਪਾਂ ਲਈ ਭਰਵਾ ਤੇ ਨਿਕਲਦੇ ਆਪਾਂ ਹੁਣ।
ਜਦੋਂ ਆਪਾਂ ਚੜ੍ਹਾਈ ਚੜ੍ਹਦੇ ਹਾਂ ਨਾ, ਤੇ ਮੇਰਾ ਮੰਨਣਾ ਇਹ ਆ ਪਰਸਨਲ ਕਿ ਚੜ੍ਹਾਈ ਚੜ੍ਹਨਾ ਇੰਨੀ ਦਿੱਕਤ ਨਹੀਂ ਹੈਗੀ ਜਿੰਨਾ ਲੈਂਡ ਹੋਣਾ ਹੈ। ਕਿਉਂਕਿ ਕੀ ਹੁੰਦਾ, ਟ੍ਰੇਲ ਬਣੀ ਆ, ਟ੍ਰੇਲ ਤੇ ਫਿਸਲਣ ਹੋ ਜਾਂਦੀ ਆ, ਜੁੱਤੇ ਥੱਲੇ ਬੰਦਾ ਫਿਸਲਦਾ ਆਉਂਦਾ। ਦੇਖੋ, ਆਹ ਸਾਹਮਣੇ ਟ੍ਰੇਲ ਹੈ ਤੇ ਬਚਾ ਬਚਾ ਕੇ ਜਾਣਾ ਪੈਂਦਾ। ਤੇ ਐਂ ਲੱਗਦਾ ਹੈ ਕਿ ਇਸ ਜਗ੍ਹਾ ਨੂੰ ਆਪਾਂ ਖੀਰ ਗੰਗਾ ਨਹੀਂ, ਬਰਫਿਸਤਾਨ ਬੋਲ ਸਕਦੇ ਹਾਂ। ਜਿੱਧਰ ਦੇਖੋ ਬਰਫ ਹੀ ਬਰਫ ਹੈ, ਜਿੱਧਰ ਦੇਖੋ ਬਰਫ ਹੀ ਬਰਫ। ਉਧਰ ਉੱਪਰ ਆਹ ਵਾਲਾ ਜਿਹੜਾ ਰੂਟ ਹੈ, ਇਸ ਰੂਟ ਤੋਂ ਪਰਲੀ ਸਾਈਡ ਮਾਨਤਲਾਈ, ਮਾਨਤਲਾਈ ਇਹਨੂੰ ਘੁੰਮ ਕੇ ਮਾਨਤਲਾਈ, ਫਿਰ ਪਿਨ ਪਾਰਵਤੀ ਵੈਲੀ ਚੱਲ ਜਾਂਦਾ। ਉੱਥੋਂ ਚੱਲਦਾ 5-6 ਦਿਨ ਦਾ ਟਰੈਕ ਤੇ ਉਹ ਟਰੈਕ ਨਿਕਲਦਾ ਆਪਣਾ ਇੱਕ ਕਾਜਾ, ਇੱਕ ਮਨਾਲੀ। ਇੱਕ ਮਨਾਲੀ ਦੇ ਲਾਗੇ ਨਿਕਲ ਜਾਂਦਾ, ਇੱਕ ਕਾਜਾ ਕੋਲ ਨਿਕਲਦਾ। Welcome to Kheer Ganga mountain view camping site, height 13,051। ਇੱਥੇ ਖੀਰ ਗੰਗਾ ਦਾ welcome ਹੁੰਦਾ ਹੈ ਤੇ ਆਪਣੇ ਵਾਲਾ ਚੋਬਰ ਪਿੱਛੇ ਤੁਰਿਆ ਹੁੰਦਾ ਹੈ। ਇਹ ਇੱਥੇ ਕੁ ਆ ਕੇ ਥੋੜ੍ਹਾ ਜਿਹਾ ਜ਼ਿਆਦਾ ਟਫ ਹੈ। ਦੇਖੋ, ਥੋੜ੍ਹਾ ਜ਼ਿਆਦਾ ਟਫ ਹੈ ਇੱਥੇ, ਕਿਉਂਕਿ ਇੱਥੇ ਥੋੜ੍ਹਾ ਨਾ ਪ੍ਰੈਸ ਹੋਇਆ ਪਿਆ ਕੰਮ। ਮਾੜਾ ਜਿਹਾ ਪੈਰ ਫਿਸਲਿਆ ਨਹੀਂ ਤੇ ਬੰਦਾ ਗਿਆ ਨਹੀਂ। ਸ਼ਾਂਤੀ ਸਵੇਰੇ ਸਵੇਰੇ, ਸਵੇਰ ਤਾਂ ਕਾਹਦੀ ਆ, 1:30 ਵੱਜ ਗਿਆ, 1:30 1:45 ਹੋ ਗਏ, ਉੱਤੇ ਨਜ਼ਾਰੇ ਲਈ ਗਏ ਆ। ਤੇ ਊਂ ਕੰਮ ਸਲੋ ਹੀ ਹੈ, ਅਜੇ ਆ ਨਹੀਂ ਰਹੇ ਲੋਕ ਇੰਨੇ, ਅਜੇ ਖੁੱਲ੍ਹਾ ਨਹੀਂ। ਹਾਂ, ਸਟਿੱਕ ਬਹੁਤ ਜ਼ਰੂਰੀ ਆ, ਸਟਿੱਕ ਪਲੱਸ ਸ਼ੂਜ਼। ਹਾਂ, ਕਿਉਂ ਸਟਿੱਕ ਨਾਲ ਇਹ ਹੋ ਜਾਂਦਾ ਹੈ ਕਿ ਬੰਦੇ ਨੂੰ ਸਹਾਰਾ ਹੋ ਜਾਂਦਾ ਹੈ। ਕਈ ਵਾਰ ਬੰਦੇ ਦੀ ਕਹਿੰਦੇ ਨੇ ਨਾ, ਲਾਠੀ ਸਹਾਰਾ ਹੁੰਦੀ ਆ, ਉਹ ਹਿਸਾਬ।
नीचे आ जा बस, अब नीचे आ जा, बहुत ऊपर। ओए ओए ओए, malik बहुत गलत गया। आराम से बैठ जा चाहे। हाँ, कोई बात नहीं।
ਟਫ ਆ, ਥੋੜਾ ਰਿਸਕੀ ਆ ਕੰਮ ਆਈਸ ਦੇ ਵਿੱਚ ਨਾ। ਦੇਖੋ, ਹੁਣ ਦੇਖੋ, ਪੈਰ ਫਿਸਲਿਆ ਨਹੀਂ ਤਾਂ ਉਹ ਥੱਲੇ ਐਂਡ ਤੇ ਪਾਰਵਤੀ ਨਦੀ 'ਚ ਜਾਓਗੇ।
रहता गिरती है ये प्रॉपर।
ਇੱਥੋਂ ਦੀ ਜਿੱਥੋਂ ਆਪਾਂ ਆਏ ਆ ਨਾ, ਇਹ ਥੋੜਾ ਜਿਹਾ ਕੀ ਹੋਇਆ ਹੈ ਕਿ ਬਲੈਕ ਆਈਸ ਬਣ ਗਈ। ਬਲੈਕ ਆਈਸ ਕਰਕੇ ਜਾ ਨਹੀਂ ਰਿਹਾ ਕੋਈ ਤੇ ਤਿਲਕਣਾ ਜਿਹਾ ਹੋਇਆ ਪਿਆ ਕੰਮ।
ये एरिया पूरा
ਮਤਲਬ 10 ਮਿੰਟ ਲੱਗ ਗਏ ਸਾਨੂੰ ਇੱਥੇ। ਰਾਹ ਵੀ ਬਣਾਇਆ, ਰਾਹ ਬਣਾ ਕੇ ਤੇ ਫਿਰ ਨਿਕਲੇ।
इधर बनाया रास्ता पूरा।
ਸਾਹਮਣੇ ਫੁੱਟ ਦੁਬਾਰਾ ਬਣਾ ਕੇ ਆਏ ਨੇ। ਕਈ ਜਗ੍ਹਾ ਤੇ ਬਹੁਤ ਬਲੈਕ ਆਈਸ ਕਰਕੇ ਨਾ ਬਹੁਤ ਟਫ ਹੈ। ਇੱਥੋਂ ਦੇਖੋ, ਸਾਨੂੰ ਘੱਟ ਤੋਂ ਘੱਟ 15 ਮਿੰਟ ਹੋ ਗਏ ਨੇ।
अभी बता, पैर पहले कहाँ रखूँ ये?
पैर तू रख, यहाँ रख या यहाँ रख या यहाँ रख, एक यहाँ, एक यहाँ, एक यहाँ।
ये पिछला वाला मैं यहाँ है, फिर एक यहाँ।
हाँ,
अरे रे, छूट गया।
चढ़ने के लिए मुझे लग रहा भैया।
अरे भैया, डरना नहीं है।
अरे भाई, अरे मेरे जूते बहुत स्लिपरी है ना, दिक्कत ये है भैया।
कोई बात नहीं है, कोई बात नहीं, डरना नहीं। आओ आओ आओ, हमने पकड़ा हुआ आपको।
एक मिनट एक मिनट, हम आ रहे हैं पर बस धीरे धीरे ही आ रहे हैं।
बस ऐसे।
ਬਸ ਤੁਰਦੇ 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 ਆਪਾਂ ਪਹੁੰਚ ਗਏ ਹਾਂ ਵਾਟਰਫਾਲ ਦੇ ਕੋਲ। 15 20 15 20, ਹਾਂ 15 20 ਕੈਫੇ ਤਾਂ ਇੱਥੇ ਵੀ ਹੈਗੇ ਨੇ, ਬਟ ਚੱਲਦਾ ਫਿਲਹਾਲ ਇੱਕ ਦੋ ਹੀ ਹੈ। ਤੇ ਇਹਨੂੰ ਆਪਾਂ ਮਿਡ ਪੁਆਇੰਟ ਵੀ ਬੋਲ ਸਕਦੇ ਹਾਂ। ਤੇ ਖਾਣ ਪੀਣ ਨੂੰ ਸਭ ਮਿਲ ਜਾਂਦਾ ਇੱਥੇ। ਤੇ ਹੁਣ ਅਗਲਾ ਪੜਾਅ ਆਏਗਾ ਰੁਦਰਨਾਗ। ਆਪਣਾ ਬਾਈ ਮੱਥਾ ਟੇਕਦਾ ਹੋਇਆ ਕਿ Kheer Ganga track ਕੰਪਲੀਟ ਹੋ ਗਿਆ। ਤੇ ਕੰਪਲੀਟ ਨਹੀਂ ਹੋਇਆ, ਬਸ ਆਪਾਂ ਉਸ ਪੁਆਇੰਟ ਤੇ ਆ ਗਏ ਆ ਜਿੱਥੋਂ ਅੱਗੇ ਈਜ਼ੀ ਆ। ਤੇ ਇੱਥੇ ਤੁਸੀਂ ਗਹਿਰਾਈ ਚੈੱਕ ਕਰੋ ਪਾਰਵਤੀ ਰਿਵਰ ਦੀ। ਤੇ ਆ ਗਏ ਆਪਾਂ ਉਹ ਵਾਲੇ ਪੁਲ ਤੇ, ਤੇ ਪੁਲ ਤੋਂ ਪਰਾਂ ਤਾਂ ਈਜ਼ੀ ਆ ਸਭ। ਜਿਹੜਾ ਹਾਰਡ ਵਾਲਾ ਟਰੈਕ ਸੀ ਨਾ, ਮਤਲਬ ਸਨੋ ਵਾਲਾ, ਉਹ ਤਾਂ ਆਪਾਂ ਨਿਬੇੜ ਲਿਆ। ਤੇ ਆਪਾਂ ਇਸ ਟਾਈਮ ਖੜੇ ਆ ਇੱਥੇ ਰੁਦਰ ਨਾਗ ਜਾਂ ਰੁਦਰਨਾਥ ਜੋ ਵੀ ਆ। ਤੇ ਆਪਾਂ ਪਿੰਡ ਨਹੀਂ ਜਾਣਾ, ਨਾ ਆਪਾਂ ਥੱਲੇ ਜਾਣਾ। ਆਪਾਂ ਟਾਈਮ ਕਿੰਨਾ ਹੋ ਗਿਆ ਹੁਣ ਬਾਅਦ? 5 ਵੱਜ ਗਏ ਨੇ ਤੇ 5:30 ਤੱਕ ਆਪਾਂ ਪਹੁੰਚ ਜਾਵਾਂਗੇ ਪਿੰਡ ਨਕਟਾਲ, ਤੇ ਉੱਥੇ ਲਵਾਂਗੇ ਰੂਮ ਤੇ ਉੱਥੇ ਫਿਰ ਸਲਾਹ ਮਸ਼ਵਰਾ ਕਰਾਂਗੇ, ਨਾਈਟ ਰੁਕਾਂਗੇ, ਸਵੇਰੇ ਚੱਲਾਂਗੇ ਪਿੰਡ ਨੂੰ। ਤੇ ਫਿਲਹਾਲ ਅਸੀਂ ਰੁਦਰਨਾਗ ਤੇ ਚਾਹ ਪਾਣੀ ਪੀਣ ਲੱਗੇ ਹਾਂ। ਨਿੱਕਾ ਜਿਹਾ ਕੈਫੇ, ਬਰਫਾਂ ਬੁਰਫਾਂ ਝਾੜ ਰਹੇ ਨੇ ਆਂਟੀ ਜੀ ਦਾ। ਅੰਦਰੋਂ ਆਪਾਂ ਸਟੋਕ ਰੂਮ ਦਿਖਾ ਦਿੰਦੇ ਹਾਂ। ਨਿੱਕਾ ਜਿਹਾ ਕੈਫੇ ਆ ਇਹ ਵਾਲਾ। ਤੇ ਹੈਲੋ, ਚਾਹ ਪੀ ਕੇ ਫਿਰ ਚੱਲਦੇ ਆ। ਟਰੈਕ ਕਰਕੇ ਆਪਾਂ ਪਹੁੰਚ ਗਏ ਹਾਂ ਜੀ ਉੱਤਮ ਗੈਸਟ ਹਾਊਸ ਤੇ ਨਕਟਾਲ ਪਿੰਡ ਦੇ ਵਿੱਚ। ਤੇ ਸ਼ਾਨਦਾਰ ਵਿਊ ਹੈ ਇੱਥੋਂ ਦਾ, ਘੈਂਟ ਗੱਲਬਾਤ ਹੈ, ਬੰਦੇ ਨਾਲ ਹੋ ਗਈ ਏ ਸਾਂਝ ਗਾਂਝ, ਬਣਾ ਲਿਆ ਹਿਸਾਬ ਕਿਤਾਬ, 900 ਰੁਪਏ 'ਚ ਕਰ ਲਿਆ ਆਪਾਂ ਫਾਈਨਲ। ਤੇ ਹੁਣ ਆਪਾਂ ਇੱਥੇ ਰਾਤ ਰੁਕਾਂਗੇ ਤੇ ਸਵੇਰੇ ਆਪਾਂ ਘੰਟੇ ਅੱਧੇ ਪੌਣੇ ਘੰਟੇ ਦਾ ਟਰੈਕ ਹੈ, ਉਸ ਤੋਂ ਬਾਅਦ ਆਪਾਂ ਪਹੁੰਚ ਜਾਂਗੇ ਬਰਸ਼ੈਨੀ। ਬਰਸ਼ੈਨੀ ਤੋਂ ਟੈਕਸੀ ਲੈ ਕੇ ਮਨੀਕਰਨ ਸਾਹਿਬ ਜਾਂ ਕਸੋਲ, ਤੇ ਉੱਥੋਂ ਬੱਸ ਲੈ ਕੇ ਪਹੁੰਚਾਂਗੇ ਪਿੰਡ। ਤੇ ਇਹ ਵਾਲਾ ਟਰੈਕ ਦਾ ਤੇ ਇਹ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਅੰਤ ਕਰਦੇ ਹਾਂ, ਐਂਡ ਕਰਦੇ ਹਾਂ। ਬਲੌਗ ਦੇ ਨਾਲ ਜੁੜੇ ਰਿਹਾ ਜੇ ਜੀ, ਤੇ ਬਲੌਗ ਨੂੰ ਲਾਸਟ ਤੱਕ ਵੇਖਣਾ, ਲਾਸਟ ਤੱਕ ਤਾਂ ਹੀ ਵੇਖੋਗੇ ਜੇ ਲਾਸਟ ਦੀ ਚੀਜ਼ ਵੇਖੋਗੇ। ਸੋ ਆਪਾਂ ਮਿਲਦੇ ਹਾਂ ਤੁਹਾਨੂੰ ਬਹੁਤ ਜਲਦ। ਤੇ ਅਨੁਰਾਗ ਜੀ, ਇੱਕ ਵਾਰ ਮੇਰੇ ਬਲੌਗ ਦੇ ਵਿੱਚ ਆਓ, ਐਂਡ ਕਰਨਾ ਹੈ। ਤੇ ਬਾਈ ਆਪਣੇ ਨਾਲ ਸੀਗਾ, ਟਰੈਕ ਕੀਤਾ, ਤੁਹਾਨੂੰ ਕਿਵੇਂ ਲੱਗਾ, ਕੈਸਾ ਲੱਗਾ?
देखो ये बस ज़्यादा लंबी नहीं, छोटी सी बात है कि फर्स्ट ऑफ ऑल मेरा पहला ट्रैक था, भाई के साथ था, भाई ने बताया, थोड़ा जोश जागा कि चलो करेंगे, आ गए करने, देखा पहाड़ अच्छे लगे, बर्फ़ देखा और अच्छा लगा, बट जब चढ़े या उतरे थोड़ा टफ लगा, बट अगर करना चाहो तो इंसान कुछ भी कर सकता है।
ਬਿਲਕੁਲ।
तो एज यूजुअल कुल मिला के अच्छा था मेरे लिए, बहुत बढ़िया था, फर्स्ट एक्सपीरियंस बहुत बढ़िया था भाई के साथ। तो thank you brother.
ਚਲੋ ਠੀਕ ਹੈ ਸਰ, ਓਕੇ ਜੀ, ਬਾਏ, ਲਵ you.
ਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਜੋ ਤੁਸੀਂ ਕਰ ਸਕਦੇ ਹੋ ਕਰਿਆ ਜੇ। ਮਿਲਦੇ ਆ ਤੁਹਾਨੂੰ ਫਿਰ ਕਿਤੇ ਨਵੀਂ ਜਗ੍ਹਾ ਤੇ। ਸਤਿ ਸ੍ਰੀ ਅਕਾਲ।